ਬੋਰਡ ਸਿੰਘ ਜਨਰਲ ਸਕੱਤਰ ਪੰਜਾਬ ਜੀ।
ਵੀ ਕੇ ਐਸ ਸੀ ਐਮ ਦੀ ਕੋਠੀ ਆਏ ਹੋ, ਕੀ ਕਾਰਨ ਹੈ, ਕੀ ਕੀ ਮੁੱਖ ਮੰਗਾਂ ਨੇ?
ਦੇਖੋ ਜੀ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਭਗ ਚਾਰ ਸਾਲ ਤੋਂ ਸੰਘਰਸ਼ ਕਰ ਰਹੇ ਹਾਂ। ਅਸੀਂ ਗ੍ਰਾਮ ਪੰਚਾਇਤ ਦੇ ਅਧੀਨ ਜੋ ਚੱਲ ਰਹੀਆਂ ਜਲ ਸਪਲਾਈ ਸਕੀਮਾਂ 'ਤੇ ਬਤੌਰ ਪੰਪ ਆਪਰੇਟਰ ਕੰਮ ਕਰ ਰਹੇ ਹਾਂ, ਜੋ ਕਿ ਇੱਕ ਸਭ ਤੋਂ ਇੱਕ ਹਰੇਕ ਘਰ ਦੇ ਵਿੱਚ ਸ਼ੁੱਧ ਪਾਣੀ ਦੇਣ ਦਾ ਕੰਮ ਕਰ ਰਹੇ ਹਾਂ। ਲੇਕਿਨ ਜੋ ਅਸੀਂ ਕੰਮ ਕਰਦੇ ਹਾਂ, ਸਾਨੂੰ ਉਹਦਾ ਮੁੱਲ ਨਹੀਂ ਮਿਲ ਰਿਹਾ। ਇਹ ਸਰਕਾਰ ਜੋ ਸੱਤਾ ਵਿੱਚ ਲਾਰਾ ਲਾ ਕੇ ਆਈ ਸੀ ਕਿ ਪਹਿਲ ਦੇ ਆਧਾਰ 'ਤੇ ਜਿਹੜੀਆਂ ਤੁਹਾਡੀਆਂ ਮੁੱਖ ਮੰਗਾਂ ਨੇ, ਜੋ ਕਿ ਇੱਕ ਘੱਟੋ ਘੱਟ ਕਿਰਤ ਕਾਨੂੰਨ ਦੇ ਤਹਿਤ ਜੋ ਹਰਿਆਣਾ ਦੇ ਵਿੱਚ ਵੀ ਡੀ ਸੀ ਰੇਟ ਆਪਰੇਟਰਾਂ ਨੂੰ ਮਿਲ ਰਿਹਾ ਅਤੇ ਸਾਨੂੰ ਉਹ ਵੀ ਨਹੀਂ ਮਿਲ ਰਿਹਾ। ਜਿਹੜੀ ਸਾਡੀ ਤਨਖਾਹ ਕਿਸੇ ਦੀ ਤਿੰਨ ਹਜ਼ਾਰ, ਕਿਸੇ ਦੀ ਪੱਚੀ ਸੌ, ਇਸ ਤੋਂ ਵੱਧ ਕਿਸੇ ਦੀ ਨਹੀਂ। ਅਤੇ ਕੁਝ ਕੁ ਇਹੋ ਜਿਹੇ ਆਪਰੇਟਰ ਆ ਜਿਨ੍ਹਾਂ ਨੂੰ ਕੁਛ ਵੀ ਨਹੀਂ ਮਿਲ ਰਿਹਾ। ਅਤੇ ਦੂਸਰੀ ਸਾਡੀ ਮੰਗ ਸੀ ਜੋ ਕਿ ਪੰਜ ਸਾਲ ਬਾਅਦ ਸਰਪੰਚ ਬਦਲਦੇ ਜੋ ਆਪਰੇਟਰ ਇੱਕ ਵਧੀਆ ਸੇਵਾਵਾਂ ਨਿਭਾ ਰਿਹਾ, ਉਹਨੂੰ ਇੱਕ ਬਿਨਾਂ ਕਾਰਨ ਤੋਂ ਹਟਾ ਦਿੱਤਾ ਜਾਂਦਾ ਸੀ ਇੱਕ ਪਾਰਟੀਬਾਜ਼ੀ ਤੌਰ 'ਤੇ। ਇਹਦੇ ਸੰਬੰਧ ਵਿੱਚ ਸਾਡੀਆਂ ਲਗਭਗ ਸਤਾਰਾਂ ਤੋਂ ਅਠਾਰਾਂ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋ ਚੁੱਕੀਆਂ ਨੇ, ਲੇਕਿਨ ਜਿਹੜੀਆਂ ਮੀਟਿੰਗਾਂ ਹਰੇਕ ਵਾਰ ਬੇਸਿੱਟਾ ਹੀ ਨਿਕਲਦੀਆਂ ਰਹੀਆਂ ਨੇ। ਅਤੇ ਜਿਹੜਾ ਅੱਜ ਦਾ ਸੰਘਰਸ਼ ਹੈ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਹਾਂ, ਇਹ ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਨਹੀਂ ਹੁੰਦੀ। ਇਸ ਧਰਨੇ ਵਿੱਚ ਜੋ ਸਾਡੇ ਬੱਚੇ ਆ, ਪਰਿਵਾਰਾਂ ਸਮੇਤ ਅਸੀਂ ਸ਼ਾਮਲ ਹੋਵਾਂਗੇ ਜੀ।
ਪੰਜਾਬ ਦੇ ਵਿੱਚ ਕਿੰਨੇ ਕੁ ਆਪਰੇਟਰ ਨੇ, ਕਦੋਂ ਕਦੋਂ ਕੰਮ ਕਰ ਰਹੇ ਨੇ?
ਲਗਭਗ ਪੰਜਾਬ ਦੇ ਵਿੱਚ ਜਿਹੜੇ ਸਾਡੇ ਜਥੇਬੰਦੀ ਨਾਲ ਆਪਰੇਟਰ ਜੁੜੇ ਨੇ, ਬਾਰਾਂ ਸੌ ਪਲੱਸ ਬੰਦਾ ਹੈ ਅਤੇ ਅਸੀਂ ਕੋਈ ਦਸ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ ਜੇ ਸੇਵਾਵਾਂ ਨਿਭਾ ਰਹੇ ਨੇ। ਲਗਭਗ ਅਸੀਂ ਅੱਧੀ ਜ਼ਿੰਦਗੀ ਜਿਹੜੀ ਆ ਉਹ ਉਹ ਪਾਣੀ ਦੇ ਸੇਵਾ ਦੇ ਵਿੱਚ ਨਿਭਾ ਦਿੱਤੀ ਆ, ਲੇਕਿਨ ਜੇ ਹਰੇਕ ਵਾਰ ਇਹੀ ਸਰਕਾਰ ਲਾਰਾ ਲਾ ਕੇ ਹੀ ਇਹ ਮੁੱਕਰ ਜਾਂਦੀ ਹੈ, ਕੋਈ ਵੀ ਇਹਦਾ ਹੱਲ ਨਹੀਂ ਕਰ ਰਹੀ।
ਅੱਜ ਦਾ ਧਰਨਾ ਸਿਰਫ ਅੱਜ ਅੱਜ ਵਾਸਤੇ ਆ, ਸ਼ਾਂਤਮਈ ਜਾਂ ਕੀ ਪ੍ਰੋਗਰਾਮ ਆ ਹੁਣ?
ਨਹੀਂ ਨਹੀਂ, ਜਿਹੜਾ ਅੱਜ ਦਾ ਧਰਨਾ ਜੇਕਰ ਵਿੱਤ ਸਾਡੀ ਮੀਟਿੰਗ ਮੁੱਖ ਮੰਤਰੀ ਨਾਲ ਨਹੀਂ ਕਰਵਾਉਂਦੇ ਤੇ ਇਹ ਲੰਬੇ ਸਮੇਂ 'ਤੇ ਵੀ ਜਾਰੀ ਰਹੂਗਾ ਅਤੇ ਅਣਮਿੱਥੇ ਸਮੇਂ ਲਈ, ਜਿਸ ਵਿੱਚ ਅਸੀਂ ਸਮੇਤ ਪਰਿਵਾਰਾਂ ਬੱਚਿਆਂ ਦੇ ਵਿੱਚ ਸ਼ਾਮਲ ਹੋਵਾਂਗੇ ਜੀ।
ਮੇਰਾ ਨਾਮ ਜੀ ਬੇਅੰਤ ਸਿੰਘ, ਗ੍ਰਾਮ ਪੰਚਾਇਤੀ ਪੰਪ ਆਪਰੇਟਰ ਜਥੇਬੰਦੀ ਦਾ ਪ੍ਰਧਾਨ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੰਘਰਸ਼ ਕਰਦੇ ਹੋਏ, ਜਿਹੜੀਆਂ ਤੁਹਾਡੀਆਂ ਮੰਗਾਂ ਨੇ?
ਸਾਨੂੰ ਤਕਰੀਬਨ ਘੱਟੋ ਘੱਟ ਸੱਤ ਅੱਠ ਸਾਲ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀਆਂ ਮੰਗਾਂ ਮੇ ਦੋ ਹੀ ਨੇ। ਇੱਕ ਤਾਂ ਸਾਡੇ ਜਿਹੜੇ ਨਾਜਾਇਜ਼ ਤੌਰ ਤੇ ਸਾਡੇ ਪੰਪ ਆਪਰੇਟਰ ਹਟਾਏ ਜਾ ਰਹੇ ਨੇ, ਨਾਜਾਇਜ਼ ਤੌਰ ਤੇ ਬਿਨਾਂ ਕਿਸੇ ਗਲਤੀ ਕਰਨ ਤੋਂ ਸਾਡੇ ਪੰਪ ਆਪਰੇਟਰ ਹਟਾਏ ਜਾ ਰਹੇ ਨੇ, ਇੱਕ ਤਾਂ ਉਹਨਾਂ ਦੀ ਸਾਂਟੀ ਬੰਦ ਕੀਤੀ ਜਾਵੇ ਤੇ ਇੱਕ ਸਾਨੂੰ ਜਿਹੜੀ ਤਨਖਾਹ ਘੱਟੋ ਘੱਟ ਡੀਸੀ ਰੇਟ ਜ਼ਰੂਰਤਾਂ ਦੇ ਘੇਰੇ ਵਿੱਚ ਲਿਆ ਕੇ ਘੱਟੋ ਘੱਟ ਸਾਡੀ ਡੀ ਤਨਖਾਹ ਡੀਸੀ ਰੇਟ ਕੀਤੀ ਜਾਵੇ।
ਕਈ ਵਾਰ ਤੁਹਾਡੀ ਮੀਟਿੰਗ ਹੋ ਚੁੱਕੀ, ਤੁਸੀਂ ਘਰਾਂ ਚੋਂ ਟੈਂਕੀ ਤੇ ਬੈਠੇ, ਕੀ ਕਹਿ ਕੇ ਆਸ਼ਵਾਸਨ ਦੇ ਕੇ ਤੁਹਾਨੂੰ ਥੱਲੇ ਲਾਇਆ ਗਿਆ?
ਸਾਡੀ ਨਾ ਘਰਾਂ ਚੋਂ ਤਕਰੀਬਨ ਸਾਡਾ ਡੇਢ ਤੋਂ ਪੌਣੇ ਦੋ ਸਾਲ ਤੱਕ ਸੰਘਰਸ਼ ਚੱਲਿਆ ਤੇ ਉਸ ਤੋਂ ਬਾਅਦ ਸਾਨੂੰ ਜਿਹੜੇ ਹਰਪਾਲ ਚੀਮਾ ਜੀ ਨੇ ਸਬ ਕਮੇਟੀ ਨਾਲ ਮੀਟਿੰਗਾਂ ਦੇ ਵਿੱਚ ਭਰੋਸਾ ਦਿਵਾਇਆ ਕਿ ਅੱਜ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਸਾਂਟੀਆਂ ਨੇ ਉਹ ਅਸੀਂ ਬੰਦ ਕਰ ਦਿੱਤੀਆਂ ਨੇ ਤੇ ਅੱਜ ਤੋਂ ਬਾਅਦ ਤੁਹਾਡਾ ਕੋਈ ਵੀ ਮੁਲਾਜ਼ਮ ਬਿਨਾਂ ਕਿਸੇ ਕਾਰਨ ਤੋਂ ਹਟਾਇਆ ਨਹੀਂ ਜਾਊਗਾ। ਤੇ ਉਹਨਾਂ ਦੇ ਆਸ਼ਵਾਸਨ ਦਿਵਾਉਣ ਤੇ ਬਾਵਜੂਦ ਅਸੀਂ ਉੱਥੋਂ ਧਰਨਾ ਚੱਕ ਲਿਆ, ਪਰ ਉਸ ਤੋਂ ਬਾਅਦ ਹੋਇਆ ਉਲਟਾ ਤੇ ਸਾਡੇ ਅੱਜ ਤੱਕ ਉਸ ਤੋਂ ਬਾਅਦ ਕੋਈ ਸਾਡੀ ਸੁਣਵਾਈ ਨਹੀਂ ਹੋਈ ਤੇ ਲਗਾਤਾਰ ਸਾਡੇ ਮੁਲਾਜ਼ਮਾਂ ਦੀ ਜਿਹੜੀ ਉਹ ਸਾਂਟੀ ਕੀਤੀ ਜਾ ਰਹੀ ਹੈ।
ਪੰਜਾਬ ਦੇ ਵਿੱਚ ਕਿੰਨੇ ਕੁ ਆਪਰੇਟਰ ਹਟਾਏ ਜਾ ਚੁੱਕੇ ਨੇ ਤੇ ਕਿੰਨਾ ਟਾਈਮ ਤੁਸੀਂ ਕੰਮ ਕਰਦੇ ਹੋਗੇ?
ਤਕਰੀਬਨ ਅਸੀਂ ਕੰਮ ਕੀਤਾ ਪੰਦਰਾਂ ਸਾਲਾਂ ਤੋਂ, ਅਸੀਂ ਸਾਰੇ ਪੰਪ ਆਪਰੇਟਰ ਕੋਈ ਪੰਦਰਾਂ ਸਾਲਾਂ ਤੋਂ, ਕੋਈ ਦਸ ਸਾਲਾਂ ਤੋਂ ਕੰਮ ਕਰਦਾ ਆ ਰਿਹਾ ਤੇ ਹੁਣ ਤੱਕ ਤਕਰੀਬਨ ਸਾਡੇ ਪੰਪ ਆਪਰੇਟਰ ਨੇ ਜਿਹੜੇ ਬਿਨਾਂ ਕਿਸੇ ਕਾਰਨ ਤੋਂ ਸਿਰਫ ਘੱਟੋ ਘੱਟ ਬਹੱਤਰ ਪੰਪ ਆਪਰੇਟਰ ਨੇ ਜਿਹੜੇ ਉਹ ਹਟਾ ਦਿੱਤੇ ਨੇ, ਬੇਰੁਜ਼ਗਾਰ ਕਰ ਚੁੱਕੀ ਹੈ ਸਰਕਾਰ।
ਟਾਈਮਿੰਗ ਕੀ ਆ ਤੁਹਾਡੇ ਕੰਮ ਕਰਨ ਦੀ?
ਸਾਡੇ ਕੰਮ ਦੀ ਟਾਈਮ ਦੀ ਅੱਠ ਤੋਂ ਲੈ ਕੇ ਘੱਟੋ ਘੱਟ ਸੱਤ ਵਜੇ ਤੋਂ ਲੈ ਕੇ ਅੱਠ ਤੋਂ ਸੱਤ ਦੇ ਵਿੱਚ ਵਿੱਚ ਸਵੇਰੇ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਸ਼ਾਮ ਨੂੰ ਘੱਟੋ ਘੱਟ ਪੰਜ ਤੋਂ ਸੱਤ ਵਜੇ ਤੱਕ ਖਤਮ ਹੁੰਦੀ ਹੈ।